ਪੁਰਾਣੇ ਸਮੇਂ ਦੇ ਵਿੱਚ ਨਾ ਘਰ ਤਾਂ ਜ਼ਰੂਰ ਕੱਚੇ ਹੁੰਦੇ ਸੀਗੇ, ਪਰ ਇੱਕ ਦੂਜੇ ਦੇ ਲਈ ਨਾ ਪਿਆਰ ਜ਼ਰੂਰ ਦਿਲਾਂ ਦੇ ਵਿੱਚ ਹੁੰਦਾ ਸੀਗਾ ਯਾਰ। ਇੱਕ ਦੂਜੇ ਦੀ ਮਜਬੂਰੀ ਵੀ ਸਮਝਦੇ ਸੀਗੇ ਲੋਕ ਪਹਿਲਾਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਲਾੜੇ ਨਾਲ ਤਾਂ ਦੇਖੋ ਬਈ ਕਿੰਨੀ ਭੈੜੀ ਹੋਈ ਹੈ ਯਾਰ। ਦੇਖੋ ਕਿਵੇਂ ਚੁੱਕ ਕੇ ਲਿਆਏ ਸੀ, ਦੇਖੋ ਕਿਹੜੇ ਹਿਸਾਬ ਨਾਲ ਸਿੱਟਿਆ ਯਾਰ ਲਾੜੇ ਨੂੰ। ਮਾੜਾ ਮੋਟਾ ਗੁੱਸਾ ਹੋਣਾ ਪਤੰਦਰਾਂ ਨੇ ਇੱਥੇ ਹੀ ਕੱਢ ਲਿਆ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਸੰਗਤ ਜੀ, ਆਹ ਬਜ਼ੁਰਗ ਦੇਖੋ ਕਿਹੜੀ ਹਾਲਾਤਾਂ ਦੇ ਵਿੱਚ ਸੇਵਾ ਕਰ ਰਿਹਾ ਏ ਤੇ ਫਿਰ ਵੀ ਪਰਮਾਤਮਾ ਦਾ ਭਾਣਾ ਮੰਨ ਰਿਹਾ ਏ। ਭਾਗਾਂ ਵਾਲਾ ਹੀ ਹੋਊਗਾ ਕੋਈ ਜਿਹੜਾ ਸ਼ੇਅਰ ਕਰੂਗਾ ਵੀਡੀਓ ਨੂੰ। ਆਹ ਨਾ ਵੱਡੀ ਸਵਾਤ ਦੇ ਵਿੱਚ ਨਾ ਤੂੜੀ ਲਿਜਾਣੀ ਬਹੁਤ ਔਖੀ ਹੁੰਦੀ ਸੀਗੀ ਤੇ ਪਤੰਦਰਾਂ ਨੇ ਉੱਤੋਂ ਦੇਖੋ ਚਾਦਰਾਂ ਪੱਟ ਕੇ ਯਾਰ ਉੱਤੋਂ ਦੀ ਨਾ ਤੂੜੀ ਪਾਉਣ ਲੱਗ ਗਏ। ਕਿੰਨਾ ਘੈਂਟ ਜੁਗਾੜ ਲਾਇਆ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੇਖੋ ਜੀ, ਤੁਰਦੀ ਫਿਰਦੀ ਦੁਕਾਨ ਬਣਾਤੀ ਇਹਨਾਂ ਵੀਰਾਂ ਨੇ। ਦੇਖੋ ਪਤੰਦਰਾਂ ਨੇ ਟੈਂਪੂ ਦੇ ਮਗਰ ਇਹੋ ਜਿਹਾ ਜੁਗਾੜ ਫਿੱਟ ਕਰਤਾ ਤੇ ਨਾਲੇ ਤਾਂ ਦੁਕਾਨ ਬਣਾਤੀ ਤੇ ਨਾਲੇ ਨਾਲ ਸ਼ਟਰ ਲਾਤਾ ਯਾਰ। ਬਹੁਤ ਸੋਹਣੀ ਕਲਾਕਾਰੀ ਦਿਖਾਈ ਹੈ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ।